ਕੁਝ ਸਮੇਂ ਤੋਂ ਹਿਮਾਚਲ ਤੇ ਪੰਜਾਬ ਵਿੱਚ ਘਰ ਚੱਲ ਰਹੀ ਤਲਖੀ ਦੇ ਕਾਰਨ ਮਾਹੌਲ ਖਰਾਬ ਹੋ ਰਿਹਾ ਹੈ ਜਿਸ ਨੂੰ ਜਾਣ ਬੁੱਝ ਕੇ ਖਰਾਬ ਕਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਲੇਕਿਨ ਇਸ ਮਾਹੌਲ ਤੇ ਪੰਜਾਬ ਸੰਬੰਧੀ ਫੈਲਾਈਆਂ ਜਾ ਰਹੀਆਂ ਘਟੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ ਹਿਮਾਚਲ ਦੇ ਸਰਕਾਰੀ ਸਕੂਲ ਦੇ ਵਿਦਿਆਰਥੀ ਅਤੇ ਉਹਨਾਂ ਦੇ ਅਧਿਆਪਕ ਪੰਜਾਬ ਆਏ ਅਤੇ ਉਹਨਾਂ ਦੇ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਸਕੱਤਰੇਤ ਦਫ਼ਤਰ ਵਿਖੇ ਮੁਲਾਕਾਤ ਕੀਤੀ ਗਈ ਉਨ੍ਹਾਂ ਦੇ ਵੱਲੋਂ ਮੁਲਾਕਾਤ ਦੌਰਾਨ ਇਹ ਕਿਹਾ ਗਿਆ ਕਿ ਸਾਨੂੰ ਇੱਥੇ ਆਉਣ ਤੋਂ ਪਹਿਲਾਂ ਕੁਝ ਲੋਕਾਂ ਨੇ ਬਹੁਤ ਕਿਹਾ ਸੀ ਕਿ ਪੰਜਾਬ ਤੁਹਾਡੇ ਲਈ ਸੁਰੱਖਿਤ ਨਹੀਂ ਹੈ ਪਰ ਅਸੀਂ ਫਿਰ ਵੀ ਆਉਣ ਦਾ ਫੈਸਲਾ ਕੀਤਾ ਅਤੇ ਹੁਣ ਸਾਨੂੰ ਪੰਜਾਬ ਦੀ ਧਰਤੀ ਉਤੇ ਆ ਕੇ ਬਹੁਤ ਚੰਗਾ ਲੱਗ ਰਿਹਾ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰ ਦਾ ਮਾਹੌਲ ਨਹੀਂ ਹੈ ਉਹਨਾਂ ਆਪਣੇ ਸੂਬੇ ਹਿਮਾਚਲ ਵਿੱਚ ਗੁਰੂ ਘਰ ਬਣਾਉਣ ਦੇ ਲਈ ਜ਼ਮੀਨ ਦੇਣ ਦੀ ਗੱਲ ਵੀ ਆਖੀ ਸਿਰਿਆ ਕਾਲ ਤੱਕ ਸਾਬ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਪੰਜਾਬ ਬੁਰਾ ਦੀ ਧਰਤੀ ਹੈ ਇੱਥੇ ਤੁਹਾਡੇ ਵੱਲ ਕੋਈ ਉਂਗਲ ਵੀ ਨਹੀਂ ਚੁੱਕ ਸਕਦਾ ਉਹਨਾਂ ਨੇ ਦੋਵਾਂ ਸੂਬਿਆਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਰਲ ਮਿਲ ਕੇ ਰਹਿਣ ਦੀ ਅਪੀਲ ਕੀਤੀ ਹੈ ਪੰਜਾਬ ਜੀ ਉਸਾਰ ਗੁਰੂਆਂ ਦੇ ਨਾਮ ਤੇ ਜੀ ਗੁਰੂ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਉਹ ਕਸ਼ਮੀਰ ਦੇ ਪੰਡਤ ਗੁਰੂ ਤੇਗਪਾਤਾ ਸਾਹਿਬ ਕੋਲ ਆਏ। ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਕਿਲ੍ਹੇ ਦੇ ਜੰਦੂ ਨੂੰ ਬਚਾਲਿਆ। ਤੁਸੀਂ ਵੀ ਜਾਣਦੇ ਜਿਸ ਸਿੱਖਾਂ ਦਾ ਫਲਸਫਾ ਸਿੱਖ ਸੋਚ ਹੋਇਆ ਗੀ ਨਾਮਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਵੀ ਆ ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ। ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਲ ਸਿੰਘ ਪਾਸ਼ਾ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ ਤੋ ਸਿੱਖੀ ਦਾ ਮੂਲ ਆ ਨਿਰਵੈਰ ਹਾਂ ਜਿਹੜੀਆਂ ਸਰਕਾਰਾਂ ਉਹ ਕੋਈ ਵੀ ਆ ਜਾਂਦੇ ਨੇ ਕੋਲਿਟੀਸ਼ਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਪਰ ਤੁਸੀਂ ਮਾਤਲੀ ਦਾ ਇਧਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੀ ਅੰਗ ਹੱਥ ਪੈਰ ਇੱਕੋ ਜਿਹਾ ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੂਦਰ ਆ ਤੁਮ ਕਿਹਾ ਉੱਚਾ ਸਾਡੇ ਆ ਗੱਲ ਬੱਕ ਇੱਕ ਤੇ ਤੁਸੀਂ ਵੀ ਉੱਥੇ ਜਿਨ੍ਹਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ दायरे ਇਸ ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਵੱਡੀਆਂ ਫਿਰਕਾ ਪ੍ਰਸਤੀ ਕਰਾ ਜਾਂ ਤੁਹਾਡੇ ਹੀ ਮਤਲਬ ਸਮਝ ਜਾਂਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲਿਟਿਸ਼ੀਅਨ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾ ਹਾਂ ਬ੍ਰਦਰ ਹੋ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਈ ਗੰਟੀ ਕਰਾਇਆ ਸੀ ਹਾਂਜੀ ਸਰ ਮੈਂ ਦੇਖ ਲਿਆ ਸਰ ਮੈਂ ਸਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ 'ਚ ਹਾਂਜੀ ਤੇ ਚੰਨਾ ਚਾਰ ਦਾ ਅਸੀਂ ਇਹ ਚਰਨਾਂ ਕਿਤਨੀ ਬੇਟੀਆਂ ਧੀਆ ਕਿਉਂਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਉੱਤਰਾ ਮੈਂ ਹਾਂਜੀ ਬਦਲ ਸਾਡੇ ਦਾਦਾ ਪੜਦਾਦਾ ਮਹਾਰਾਜ ਜੀ ਦੇ ਨਾਮ ਦੇ ਸਿੰਘ ਹਾਂਜੀ ਉੱਥੇ ਪਟਾਰਾ ਸੁਲਤਾਨਪੁਰ ਤੇ ਦਾਦਾ ਜੀ ਗੁੜੇ ਹੋ ਗਏ ਉਹਦੇ ਉਸ ਤੋਂ ਬਾਅਦ ਅਸੀਂ ਉੱਥੇ ਰਹ ਗਏ ਹਾਂਜੀ ਪਰ ਅਸੀਂ ਬੋਲ ਸੀ ਨਾ ਹੈਗੀ ਹੈ ਪਰ ਮੈਂ ਤਾਂ ਇਹ ਵੀ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੀ ਹਿਮਾਚਲ ਪ੍ਰਦੇਸ਼ 'ਚ ਇੱਕ ਮੁਰਦਾਰਾ ਸਾਹਿਬ ਵੀ ਬਣਾਇਆ ਜਾਏ ਉਹ ਵੀ ਮੈਂ ਜ਼ਮੀਨ ਦੇ ਰਿਹਾ ਪਿਆਰ ਨਾਲ ਤੁਹਾਨੂੰ ਇੱਕ ਚਾਲ ਤੇ ਤੁਹਾਨੂੰ ਇੱਕ ਸੰਦੇਸ਼ ਇਹ ਨੋਟ ਕਰ ਲਿਓ ਜੀ ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ ਅਗਰੀਂ ਵੀ ਆਈਆਂ ਇਹਨਾਂ ਦੇ ਥਰੂ ਇਹ ਮੈਸੇਜ ਅਸੀਂ ਪਹੁੰਚਾਣਾ ਹੈ ਕਿ ਸਾਡਾ ਕੁਝ ਵੀ ਹੋ ਜਾਵੇ ਇਹ Himachal Pradesh ਦਾ ਪੰਜਾਬ ਇਹ ਇਹਨਾਂ ਦੀ ਜਿਹੜੀ ਹਣੀ ਪੈਣਾ ਕੋਈ ਕਰੀਆ ਕੋਸ਼ ਹੁੰਦਾ ਹੀ ਨਹੀਂ ਹੋ ਜਾਵੇ ਤੇ ਤਵੱਤੀ ਗੱਲ ਹੈ ਦੇਖੋ ਅ ਪਿਛਲੇ ਹਰਿਆਣਾ ਈ ਥਮੜ ਖਰਾਬ ਹੋਇਆ ਜਦੋਂ ਅੰਦੋਲਨ ਤੇ ਆ ਜਾ ਡੇ ਜੀ ਜੀ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਗੱਲਾਂ ਨੇ ਪਿਛਲੇ 100 ਸਾਲ ਦਾ ਪੰਜਾਬ ਦੀ ਹਿਸਟਰੀ ਇਤਿਹਾਸ ਦੇਖ ਲੋ ਇਵਨਕੇ ਤੇ ਖੜਕੂ ਆਦਿ ਵੀ ਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾੜਾ ਨਹੀਂ ਕੀਤਾ ਮੇਰੇ ਆਪਣਾ ਪਿੰਡ ਅਬਰਸਰ ਜਾ ਕੇ ਸਾਡੇ ਪਿੰਡ ਚ 20 ਘਰ ਬ੍ਰਾਹਮਣ ਆ ਦੇ ਤੇ ਸਾਡੇ ਪਿੰਡ ਚ ਪੂਰਾ ਸਿਖਰ ਤੇ ਹੀ ਸਾਡਾ ਖੜਕੂ ਆ ਉਹ 20 ਘਰ ਅਜ ਵੀ ਪਿੰਡ ਚ ਹੈ ਨਹੀਂ ਤਾਂ ਕੀ ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਲੋਹੇ ਬਾਸੇ ਕਿਸੇ ਨਾ ਕੋਈ ਸ਼ਰਾਰਤੀ ਹੀ ਨਹੀਂ ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਰਿਆ ਜੀ ਜੀ ਸਾਡੇ ਪਿੰਡ ਦੇ ਜਿਹੜੇ ਸਿੱਖ ਹੀ ਖੜਕੂ ਵਾਰੀ ਜਿਹਨੂੰ ਸਰਕਾਰ ਟੈਰਰਿਸਟ ਕਹਿੰਦੀ ਆ ਅਸੀਂ ਉਹਨੂੰ ਖੜਕੂ ਦਿੰਦੇ ਜੀ ਜੀ ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ ਪਤਾ ਕਰਕੇ ਉਹ ਬੰਦੇ ਲਿਆਂਦੇ ਮੁੰਡਾ ਵੀ ਲਿਆਂਦਾ ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਸਹੀ ਵਾਰੀ ਕਰਾ ਸਰਕਾਰ ਹੀ ਨਹੀਂ ਹੁੰਦੀ ਆ ਜੀ ਜੀ ਉਹ ਬਦਨਾਮ ਜਿਹੜਾ ਹਿਮਾਚਲੂ ਕਰਦੇ ਨੇ ਜਾਂ ਪੰਜਾਬ ਦੀ ਗੱਲ ਕਰਦੇ ਨੇ ਇਹ ਪੋਲਿਟਿਸ਼ਨਾਂ ਦੀ ਗੇੜਾ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਲੜਦਾ ਹੈ ਮਜ਼ਹਬ ਕੋਈ ਧਰਮ ਭਾਵੇਂ ਹਿੰਦੂ ਆ ਭਾਰਸਿਕਾ ਇਹ ਵੈਵਲ ਨਾ ਨਹੀਂ ਦਿਖਾਉਂ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਕਾ ਇਹ ਆ ਜਿਓ ਤੇ ਜੀਣ ਦੋ ਸਦਾ ਵੀ ਬਸ ਅਸੀਂ ਤੁਹਾਡੇ ਇਹ ਹਿਮਾਚਲ ਦਾ ਤੇ ਇਹ ਸਾਡੀ ਤਾਂ ਇਹ ਧਰਮੀ ਹੈ ਗੁਰੂਮਾਰੀ ਧਰਮੀ ਹੈ ਮੈਂ ਅੱਜ ਆਪਣੇ ਜਿਹੜੇ ਪੰਜਾਬ ਸਟੂਡੈਂਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤੇ ਮੇਰੇ ਸਾਡੀਆਂ ਧੀਆਂ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅਸੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਚ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਅਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅੰਗ ਦੇ ਵਿਅਕਤੀ ਦੇ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀਦਾਨ ਕੋਈ ਮਾਹੌਲ ਬਗਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ مد جانਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਰਣਾ ਚ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਆ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾਉ ਭਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਅ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ સમ੍ਰਿੱਧ ਹੋਣ ਔਰ ਇੱਥੇ ਦੇ ਧੀਆ ਇੱਥੇ ਦੀਆਂ ਭੈਣਾਂ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜਥੇਦਾਰ ਦੇ ਚਲਣਾ ਚ ਬੇਨਤੀ ਕਰਦਾ ਹਾਂ ਕਿ ਸਾਨੂੰ ਅਸ਼ੀਰਵਾਦ ਦੋ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰ ਇਹਨੂੰ ਦੋਨੋਂ ਸਟੇਟਾਂ ਦੋ ਜੋ ਸੂਬੇ ਦੇ ਲੋਕਾਂ ਨੂੰ ਦੇ ਦੈਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਬਾਈ ਗੁਰੂ ਜੀ ਕਾ ਸਾਹ ਬਾਈ ਗੁਰੂ ਜੀ ਦੀ ਫਤਿਹ